ਹਿਤੇਸ਼ੀ টিআরপি ਨਹੀਂ ভরসা आपका। ਸ਼ਹਿਰ ოਪਰੇਸ਼ਨ ਸਰਕਾਰ ਵੱਲੋਂ স্পেশাল মহিম ਚਲਾਈ ਹੈ। ਪਹਿਲਾ ਨਸ਼ਾ ਦੇ ਖਿਲਾਫ ਜਿਹੜੀ মহিম ਚੱਲ ਰਹੀ ਹੈ। ਉਹਦੇ ਨਾਲ ਨਾਲ ਨਾਈਟ ઓਮਿਨੇਸ਼ਨ ਕੇ ਅੱਜ 10 ਵਜੇ ਤੋਂ ਲੈ ਕੇ 4 ਵਜੇ ਤੱਕ ਚੱਲੇਗਾ ოਪਰੇਸ਼ਨ ਸਾਰੇ ਪੰਜਾਬ ਦੇ ਵਿੱਚ ਸੀਨੀਅਰ ਅਫਸਰਾਂ ਦੀ ਡਿਊਟੀ ਲੱਗੀ ਹੈ। ਮੇਰੀ ਪਟਿਆਲੇ ਦੀ ਡਿਊਟੀ ਲੱਗੀ ਹੋਈ ਹੈ। ਤੇ ਬਾਕੀ ਤੁਸੀਂ ਜਿੰਨੇ ਵੀ ਤੁਹਾਡੇ ਸੈਂਸਿਟਿਵ ਪੁਆਇੰਟਸ ਹਨ ਇਲਾਕੇ ਉਹ ਚੈੱਕ ਕਰਾਂਗੇ। मुलाजम के नाल मिलकर सीनियर अफसर सर उन्होंने ब्रीफिंग ताकि प्रॉपर चैकिंग हो कोई माड़ा आंसर है किसी भी तरीके कोई शरारत ना कर पाए कोई क्राइम ना कर पाए वह रोकने वास्ते और वो तो चैकिंग वहीकल्स की वो भी करे तो ना? बॉर्डर लग रहे हैं इंटरटेट नाके भी लग रहे हैं कोई अच्छे रात में जो दोनों नाके इंटर नाके भी लगा रहे हैं ਔਰ ਬਾਰਡਰ ਦੇ ਵੀ ਬੜਾ ਆਪਰੇਸ਼ਨਲ ਡਿਟੇਲ ਮੈਂ ਨਹੀਂ ਦਵਾਂਗਾ ਕਿੰਨੀ ਫੋਰਸ ਹੈ ਜੀ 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 ਕਿਤੇ ਕਿਤੇ ਨਾਕਾ ਲੱਗਣਾ ਹੈ ਸਾਡਾ ਸਰਪ੍ਰਾਈਜ਼ ਐਲੀਮੈਂਟ ਹੈ ਓਕੇ ਸਰ ਫਿਰ ਜੇ ਟੀਵੀ ਤੇ ਅਸੀਂ ਦੇਖਤਾ ਤਾਂ ਫਿਰ ਉਹਨੂੰ ਪਤਾ ਲੱਗ ਜਾਣਾ ਫਿਰ ਫਾਇਦਾ ਨਹੀਂ ਜੀ ਸਰ ਤੋਂ ਇਹਨਾਂ ਨੂੰ ਆਪਣੇ ਆਪ ਸ਼ਿਫਟਿੰਗ ਨਾ ਕੇ ਚੈਕਿੰਗ ਪੁਆਇੰਟਾਂ ਤੇ ਆਪਣੇ ਆਪਣੇ ਜਾਣਗੇ ਕਰ ਸਰ ਜਿਸ ਤਰ੍ਹਾਂ ਨਸ਼ਿਆਂ ਦੇ ਵਿਰੋਧ ਚਲਾਈ ਗਈ ਮੁਹਿੰਮ ਉਸੇ ਨੂੰ ਲੈ ਕੇ ਜਿਆਦਾ ਸਪੈਸ਼ਲ ਚਲਾਈ ਜਾ ਰਹੀ ਹੈ ਨਸ਼ਾ ਨਸ਼ਾ ਤਾਂ ਚੱਲ ਹੀ ਰਿਹਾ ਨਸ਼ਾ ਤਾਂ ਪੂਰਾ ਪੂਰਾ ਜੰਗੀ ਪੱਧਰ ਤੇ ਚੱਲ ਰਿਹਾ ਇਹ ਸਪੈਸ਼ਲੀ ਚੱਲਿਆ ਹੈ ਕਿ ਕ੍ਰਾਈਮ ਨੂੰ ਪ੍ਰिवेंट ਕਰਨ ਵਾਸਤੇ ਰਾਤ ਦੇ ਵੇਲੇ ਸੜਕਾਂ ਡੋਮਿਨੇਟ ਕਰਨ ਇਹੋ ਜੇ ਸੈਂਸਿਟਿਵ ਪੁਆਇੰਟ ਆਈਸੋਲੇਟਡ ਪਲੇਸ ਜਿਹੜਾ ਸ਼ਹਿਰ ਰਾਤ ਦੇ ਵੇਲੇ ਕੁਝ ਨਹੀਂ ਹੁੰਦਾ ਉੱਥੇ ਕੋਈ ਕ੍ਰਿਮੀਨਲ ਸ਼ੈਲਟਰ ਲੈ ਲਵੇ ਕੋਈ ਐਕਟੀਵਿਟੀ ਕਰ ਜਾਏ ਕੋਈ ਐਂਟੀ ਸੋਸ਼ਲ ਉਹਨਾਂ ਦੇ ਵਾਸਤੇ ਸਪੈਸ਼ਲ ਸਰ ਕੋਈ ਅਲਰਟ ਵਗੈਰਾ ਆਇਆ ਸੀਗਾ ਜਿਵੇਂ ਸਟੇਟਮੈਂਟ ਚੱਲ ਰਿਹਾ ਨਾ ਅਲਰਟ ਤੋਂ ਸਟੇਟਵਾਈਡ ਜਿਹੜਾ ਹੈ ਨਾ ਜੀ ਇਹ ਸਰਕਾਰ ਦਾ ਫੈਸਲਾ ਹੈਗਾ ਤੇ ਨਾਲ ਡੀਜੀਪੀ ਸਾਹਿਬ ਦਾ ਹੁਕਮ ਹੈ ਖੁਦ ਡੀਜੀਪੀ ਸਾਹਿਬ ਵੀ ਸ਼ਾਇਦ ਬਾਹਰ ਹੈਗੇ ਅੱਜ ਸੀਨੀਅਰ ਅਫਸਰਾਂ ਨੂੰ ਡਿਊਟੀ ਲੱਗਦੀ ਹੈ ਚੈਕਿੰਗ ਕਰਨ ਦੀ ਸਭ ਨੂੰ ਲੱਗ ਰਹੀ ਹੈ ਕਿ ਇਹ ਨੀਡ ਐਂਡ ਅਬਡਮ ਹੋ ਰਹੀ ਸੀ ਹਮਨੇ ਉਸ ਨੂੰ ਲੈ ਕੇ ਕਾਬੂ ਪੁਲਿਸ ਵਿਭਾਗ ਨੂੰ ਚੋਕਨੀ ਨੂੰ ਵਰਤੀ ਗਈ ਹੈ ਕਿਉਂਕਿ ਇਸ ਤਰ੍ਹਾਂ ਦੇ ਵਰਤਾਰ ਦਾ ਤਾਂ ਕਾਫੀ ਜ਼ਿਆਦਾ ਪੰਜਾਬ ਦੇ ਦੇਖਣ ਨੂੰ ਮਿਲ ਚੁਕਾ ਹੈ ਦੇਖੋ ਪਟਿਆਲਾ ਜ਼ਿਲ੍ਹੇ ਚ ਵੀ ਪਹਿਲਾਂ ਤੋਂ ਵੀ ਮੈਂ ਅੰਦਰ ਹਾਂ ਤੁਸੀਂ ਦੇਖਿਓ ਤੁਸੀਂ ਕਵਰ ਕੀਤਾ ਹੋਣਾ ਇਹ ਐਕਸਰਸਾਈਜ਼ ਚੱਲ ਰਹੀ ਹੈ 1 ਮਾਰਚ ਤੋਂ ਔਰ ਪੂਰੇ ਜੋਸ਼ ਸ਼ੋਰ ਨਾਲ ਚੱਲ ਰਹੀ ਹੈ ये साँची यह ऐड हो गई है, है कि रात दे वेले गाए बगाए परसों ने नाइट डोमीनेशन की नाइट डोमीनेशन का मतलब होंगे कि सड़क सुनी ना रह जाए नाके तो लगद ही है साढ़े रूटीन पर स्पेशल मुहिम चलाए ताकि कोई माड़ा आंसर कोई भी हो चाहे चोर होकू होर हो किसी ने कोई वारदात न कर जाए ताकि लोगों को अस् सिक्योरिटी मिलेगी डी जी साहब से डिपेंड करता पर फिलहाल एक कंटीन्यू थैंक यू थैंक यू